ਕਾਲੇ ਕੁੱਕੜ ਦੀ ਤਾਂਤਰਿਕ ਬਲੀ ਕਿਉਂ ਦਿੰਦੇ ਨੇ? ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਹੋਣ ਜਾਂ ਬਹੁਤ ਸਾਰੇ ਭੈਣ ਭਰਾਵਾਂ ਨੇ ਦਿਮਾਗ 'ਚ ਕਦੀ ਇਹ ਸਵਾਲ ਹੀ ਨਾ ਆਇਆ ਹੋਵੇ ਜਾਂ ਵੀ ਆਖਰਕਾਰ ਆਮ ਤੌਰ ਤੇ ਸੁਣਿਆ ਪੜ੍ਹਿਆ ਜਾਂਦਾ ਕਿ ਕਾਲੇ ਕੁੱਕੜ ਦੀ ਬਲੀ ਦਿੱਤਿਆਂ ਆਹ ਕੰਮ ਹੋ ਜਾਂਦਾ। ਉਹ ਵੱਖਰੀ ਗੱਲ ਹੈ ਕਿ ਉਹ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਆ, ਪਰ ਕਾਲੇ ਕੁੱਕੜ ਦੀ ਹੀ ਮੰਗ ਕਿਉਂ ਕੀਤੀ ਜਾਂਦੀ ਆ? ਸਵਾਲ ਬਹੁਤ ਜ਼ਿਆਦਾ ਜ਼ਰੂਰੀ ਆ। ਕੀ ਚਿੱਟੇ ਕੁੱਕੜ ਨਹੀਂ ਹੁੰਦੇ? ਕੀ ਜਾਂ ਮੰਨ ਲਓ ਕਿ ਹੋਰ ਲਾਲ ਰੰਗ ਦੇ ਕੁੱਕੜ ਨਹੀਂ ਹੁੰਦੇ ਜਾਂ ਰਲੇ ਮਿਲੇ ਕੁੱਕੜ ਨਹੀਂ ਹੁੰਦੇ? ਸਿਰਫ ਕਾਲਾ ਕੁੱਕੜ ਹੀ ਕਿਉਂ? ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਬਲੀ ਜਿਹੜੀ ਆ ਉਹਦਾ ਮਤਲਬ ਹੁੰਦਾ ਸੀ ਪਿਛਲੇ ਸਮਿਆਂ ਦੇ ਵਿੱਚ ਕੁਝ ਲੋਕਾਂ ਦੁਆਰਾ ਦਿੱਤੀ ਜਾਂਦੀ ਸੀ, ਜਿਨ੍ਹਾਂ ਲੋਕਾਂ ਨੇ ਦੂਜਿਆਂ ਲੋਕਾਂ ਦਾ ਕਿਸੇ ਨਾ ਕਿਸੇ ਰੂਪ ਵਿੱਚ ਆਪਣੀ ਮਾਨਸਿਕਤਾ ਨੂੰ ਮੁੱਖ ਰੱਖ ਕੇ ਸ਼ੋਸ਼ਣ ਕਰਨਾ ਹੁੰਦਾ ਸੀ। ਕਹਿਣ ਤੋਂ ਭਾਵ ਕਿ ਕਿਸੇ ਇਹੋ ਜਿਹੇ ਮਨੁੱਖ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਚਾਹੇ ਉਹ ਮਨੁੱਖ ਦੀ ਬਲੀ ਹੋਵੇ, ਚਾਹੇ ਬੱਕਰੇ ਦੀ ਬਲੀ ਹੋਵੇ, ਚਾਹੇ ਪਸ਼ੂ ਜਾਂ ਕਿਸੇ ਜੀਵ ਜੰਤੂ ਦੀ ਬਲੀ ਹੋਵੇ, ਦਿੱਤੀ ਜਾਂਦੀ ਸੀ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਬਲੀ ਦੇਣ ਵਾਲੇ ਲੋਕ ਕੌਣ ਸਨ? ਜਿੱਦਾਂ ਦੇ ਅੱਜ ਲੋਕ ਸ਼ੈਤਾਨ ਨੇ, ਅੱਜ ਲੋਕਾਂ ਨੂੰ ਲੁੱਟਣ ਵਾਲੇ ਨੇ, ਜਿਵੇਂ ਬਹੁਤ ਸਾਰੇ ਤਾਂਤਰਿਕ ਜਾਂ ਬਹੁਤ ਸਾਰੇ ਉਹ ਲੋਕ ਜਿਹੜੇ ਆਪਣੇ ਅੱਡੇ ਜਿਹੇ ਬਣਾਏ ਹੋਏ ਨੇ, ਜਿਹੜੇ ਕਹਿੰਦੇ ਕਿ ਸਾਡੇ 'ਚ ਗੈਬੀ ਸ਼ਕਤੀਆਂ ਨੇ, ਜਾਂ ਉਹ ਲੋਕ। ਹੁਣ ਉਹ ਲੋਕ ਏਡੇ ਚੰਗੇ ਤੇ ਹੈ ਨਹੀਂ। ਇਹਦਾ ਮਤਲਬ ਇਹ ਆ ਕਿ ਉਦੋਂ ਵੀ ਸ਼ੈਤਾਨ ਲੋਕ ਹੁੰਦੇ ਸੀ ਤੇ ਅੱਜ ਵੀ ਹੈਗੇ ਨੇ। ਹੁਣ ਜਦੋਂ ਕਾਲੇ ਕੁੱਕੜ ਦੀ ਗੱਲ ਕੀਤੀ ਜਾਂਦੀ ਆ ਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਕਿ ਜਿਹੜਾ ਕਾਲੇ ਰੰਗ ਦਾ ਕੁੱਕੜ ਹੁੰਦਾ ਉਹ ਇੱਕ ਵਿਸ਼ੇਸ਼ ਨਸਲ ਦਾ ਕੁੱਕੜ ਪਾਇਆ ਜਾਂਦਾ, ਜਿਹਦੇ ਵਿੱਚ ਦੂਜਿਆਂ ਕੁੱਕੜਾਂ ਦੇ ਨਾਲੋਂ ਵੱਧ ਤਾਕਤ ਹੁੰਦੀ ਆ, ਜਾਂ ਆਪਾਂ ਕਹਿ ਦਈਏ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਪਾਏ ਜਾਂਦੇ ਨੇ ਕਾਲੇ ਕੁੱਕੜ ਦੇ ਵਿੱਚ, ਜਿਹੜਾ ਸਾਰੇ ਦਾ ਸਾਰਾ ਹੀ ਕਾਲਾ ਹੁੰਦਾ, ਕਿਉਂਕਿ ਉਹਦਾ ਮਾਸ ਵੀ ਕਿਹੜਾ ਵਾ ਕਾਲੇ ਰੰਗ ਦਾ ਹੁੰਦਾ ਤੇ ਕੁਝ ਜਾਣਿਆਂ ਦਾ ਵਿਚਾਰ ਕਿ ਉਹਦਾ ਜਿਹੜਾ ਬਲੱਡ ਆ ਉਹਦਾ ਰੰਗ ਵੀ ਪ੍ਰਭਾਵਿਤ ਉਹਨੂੰ ਕਰਦਾ ਆ। ਹੁਣ ਜਿਹੜਾ ਕਾਲਾ ਕੁੱਕੜ ਆ ਜਦੋਂ ਉਹਨੂੰ ਖਾਧਾ ਜਾਂਦਾ ਤੇ ਮਨੁੱਖ ਦੇ ਅੰਦਰ ਇੱਕ ਸ਼ਕਤੀ ਪੈਦਾ ਹੁੰਦੀ ਆ, ਤਾਕਤ ਪੈਦਾ ਹੁੰਦੀ ਆ, ਜਾਣੀ ਕਿ ਉਹ 'ਚ ਬਿਮਾਰੀਆਂ ਨਾਲ ਲੜਨ ਦੀ ਵੀ ਤਾਕਤ ਵੱਧਦੀ ਆ, ਉਹਦੇ 'ਚ ਹੋਰ ਵੀ ਬਹੁਤ ਸਾਰੀਆਂ ਸ਼ਕਤੀਆਂ ਵੱਧਦੀਆਂ ਨੇ। ਹੁਣ ਤੁਹਾਡੇ ਵਰਗੇ ਸੂਝਵਾਨ ਸੱਜਣ ਇਹ ਜਾਣਦੇ ਨੇ ਕਿ ਜਦੋਂ ਕੋਈ ਕਾਲਾ ਕੁੱਕੜ ਖਾਵੇਗਾ ਜਾਂ ਉਹਦੀ ਬਲੀ ਦੇਵੇਗਾ ਤੇ ਬਲੀ ਦੇਣ ਦਾ ਮਤਲਬ ਇਹ ਹੁੰਦਾ ਉਹਦਾ ਸਿਰ ਵੱਢਣਾ, ਤੇ ਸਿਰ ਵੱਢਣ ਤੋਂ ਮਤਲਬ ਇਹ ਨਹੀਂ ਹੈ ਕਿ ਉਹਨੂੰ ਸੁੱਟ ਦੇਣਾ, ਉਹਦਾ ਮਤਲਬ ਹੈ ਕਿ ਵੱਢਣ ਤੋਂ ਬਾਅਦ ਉਹਨੂੰ ਧਰ ਕੇ ਖਾ ਲੈਣਾ, ਜਾਣੀ ਕਿ ਆਪਣੇ ਸਵਾਦ ਦੇ ਨਾਲ। ਹਮੇਸ਼ਾ ਕਿਹਾ ਜਾਂਦਾ ਨਾ ਕਾਲਾ ਕੁੱਕੜ ਤੇ ਇੱਕ ਸ਼ਰਾਬ ਦੀ ਬੋਤਲ। ਹੁਣ ਜਿਹੜੇ ਬੰਦੇ ਨੇ ਕਾਲਾ ਕੁੱਕੜ ਵੱਢ ਕੇ ਖਾ ਲਿਆ, ਨਾਲ ਉਹਨੇ ਸ਼ਰਾਬ ਪੀਤੀ, ਉਹਦਾ ਤਾਂ ਹੋ ਗਿਆ ਨਾ ਵਧੀਆ ਪ੍ਰੋਗਰਾਮ। ਤੇ ਕਈ ਲੋਕ ਸਮਝਦੇ ਕਿ ਕਾਲਾ ਕੁੱਕੜ ਦੇਣ ਦਾ ਮਤਲਬ ਆ ਕਿ ਸਾਡਾ ਕੋਈ ਮਸਲਾ ਹੱਲ ਹੋ ਜਾਣਾ, ਸਾਡੇ ਕੋਈ ਬਿਮਾਰੀਆਂ ਦੂਰ ਹੋ ਜਾਣੀਆਂ, ਕੋਈ ਸਾਡੇ ਘਰ ਦੀ ਚਿੰਤਾ ਜਾਂ ਰੋਗ ਦੂਰ ਹੋ ਜਾਣਾ। ਕਈ ਲੋਕ ਇੰਝ ਸੋਚਦੇ ਆ ਕਿ ਸਾਡਾ ਕਸ਼ਟ ਦੂਰ ਹੋ ਜਾਣਾ, ਪਰ ਉਹ ਭੋਲੇ ਲੋਕ ਇਹ ਨਹੀਂ ਸੋਚਦੇ ਕਿ ਕਾਲਾ ਕੁੱਕੜ ਦਾ ਮਤਲਬ ਹੀ ਇਹ ਹੈਗਾ ਕਿ ਇੱਕ ਤਾਕਤ ਵਾਲੀ ਚੀਜ਼, ਇੱਕ ਤਾਕਤ ਵਾਲਾ ਭੋਜਨ।
ਜਿਹੜਾ ਮਨੁੱਖ ਖਾਣਾ ਚਾਹੁੰਦਾ ਆ, ਹੁਣ ਮੰਨ ਲਓ ਕਈ ਲੋਕਾਂ ਦੀ ਆਦਤ ਹੁੰਦੀ ਆ ਨਾ ਕਿ ਉਹ ਮਹਿੰਗੀ ਚੀਜ਼ ਨਹੀਂ ਲੈ ਸਕਦੇ, ਫਿਰ ਉਹਨਾਂ ਕੋਲ ਸੌਖਾ ਤਰੀਕ ਆ ਤਰੀਕਾ ਆ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਦਾ ਕਿ ਭਾਈ ਇਹਨਾਂ ਲੋਕਾਂ ਨੂੰ ਕਹਿ ਦਿਓ, ਇਹਨਾਂ ਆਪੇ ਕਾਲੇ ਕੁੱਕੜ ਦਾ ਅਰੇਂਜ ਕਰ ਲੈਣਾ ਜਾਂ ਕਾਲੇ ਕੁੱਕੜ ਦੀ ਕੀਮਤ ਤੇ ਪੈਸੇ ਦੇ ਜਾਣੇ ਆ, ਉਹ ਆਪਾਂ ਬਾਹਰੋਂ ਮੁੱਲ ਲੈ ਲੈਣਾ ਹੈ ਤੇ ਬਾਹਰੋਂ ਮੁੱਲ ਲੈ ਕੇ ਵੱਢ ਕੇ ਉਹਨੂੰ ਧਰ ਕੇ ਨਾਲੇ ਆਪ ਖਾਵਾਂਗੇ, ਨਾਲੇ ਪਰਿਵਾਰ ਖਾਵੇਗਾ। ਤੇ ਜਿਹੜਾ ਕੋਈ ਸ਼ਰਾਬ ਪੀਣ ਵਾਲਾ, ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਬਹੁਤ ਸਾਰੇ ਤਾਂਤਰਿਕ ਪਖੰਡੀ ਲੋਕ ਜਿਹੜੇ ਨੇ ਉਹ ਬਹੁਤ ਸ਼ਰਾਬ ਵੀ ਪੀਂਦੇ ਨੇ ਤੇ ਸ਼ਰਾਬ ਵੀ ਉਹ ਵਧੀਆ ਮੰਗਾ ਲੈਂਦੇ ਨੇ ਤੇ ਫਿਰ ਉਹਨਾਂ ਦਾ ਲੱਗ ਜਾਂਦਾ ਨਜ਼ਾਰਾ। ਇਸ ਕਰਕੇ ਕਾਲੇ ਕੁੱਕੜ ਦਾ ਸਿਰਫ ਇੰਨਾ ਕੀ ਮਤਲਬ ਆ ਕਿ ਉਹਦੇ ਵਿੱਚ ਦੂਜੇ ਕੁੱਕੜਾਂ ਦੇ ਨਾਲੋਂ ਵੱਧ ਤਾਕਤ ਹੁੰਦੀ ਆ। ਇਸ ਗੱਲ ਦਾ ਭੈਣ ਭਰਾ ਯਾਦ ਰੱਖਣ ਕਿ ਉਹ ਲੋਕ ਆਪਣੀ ਖੁਰਾਕ ਨੂੰ ਆਪਣੇ ਸੁੱਖਾਂ ਲਈ ਲੋਕਾਂ ਕੋਲ ਮੰਗ ਲੈਂਦੇ ਤੇ ਲੋਕ ਦੇ ਆਉਂਦੇ ਨੇ, ਤੇ ਇਸ ਗੱਲ ਦਾ ਹਰ ਇੱਕ ਭੈਣ ਭਰਾ ਨੂੰ ਯਾਦ ਰੱਖਣਾ ਚਾਹੀਦਾ। ਇਹ ਨਿਰਾ ਇੱਕ ਵਹਿਮ ਭਰਮ, ਪਖੰਡਵਾਦ ਤੇ ਗਰੀਬ ਲੋਕਾਂ ਜਾਂ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਦਾ ਇੱਕ ਜਰੀਆ ਆ। ਇਹਦੋਂ ਇਲਾਵਾ ਕੁਝ ਨਹੀਂ ਹੁੰਦਾ। ਕਿਸੇ ਦੀ ਬਲੀ ਦੇਣ ਨਾਲ ਕੁਝ ਨਹੀਂ ਹੁੰਦਾ, ਚਾਹੇ ਬੱਕਰੀ ਦੇ ਲਓ, ਚਾਹੇ ਬੱਕਰੇ ਦੀ ਦੇ ਲਓ, ਚਾਹੇ ਕੁੱਕੜ ਦੀ ਦੇ ਲਓ, ਚਾਹੇ ਮਨੁੱਖ ਦੀ ਦੇ ਲਓ। ਇਹ ਸਿਰਫ ਇੱਕ ਵਹਿਮ ਭਰਮ ਤੇ ਅੰਧ ਵਿਸ਼ਵਾਸ ਆ ਜਿਹੜਾ ਮਨੁੱਖ ਨੂੰ ਕੁਰਾਹੇ ਪਾਉਂਦਾ, ਮਨੁੱਖ ਦੀ ਜ਼ਿੰਦਗੀ ਨੂੰ ਬਰਬਾਦ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਵਹਿਮਾਂ ਭਰਮਾਂ ਚੋਂ ਬਾਹਰ ਨਿਕਲ ਕੇ ਇੱਕ ਚੰਗਾ ਸਮਾਜ ਸਿਰਜਣ ਵੱਲ ਵਧਣਾ ਚਾਹੀਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।